Gurbani ਵਿੱਚ ਕੋਈ ਸ਼ਬਦ ਨਾਮ ਤੋਂ ਜ਼ਿਆਦਾ ਵਾਰੀ ਆਇਆ ਹੋਵੇ। ਸਭ ਤੋਂ ਜ਼ਿਆਦਾ ਜੇ ਕੋਈ ਸ਼ਬਦ ਰਿਪੀਟ ਹੋਇਆ ਤੇ ਉਹ ਇੱਕ ਨਾਮ ਹੀ ਹੋਇਆ। ਅੱਜ ਸਵੇਰੇ ਬੈਠੇ ਬੈਠਿਆਂ ਆਸਾ ਦੀ ਵਾਰ ਸੁਣਦਿਆਂ ਸੁਣਦਿਆਂ ਕਿਸੇ ਵੇਲੇ ਕੋਈ ਧਿਆਨ ਹੋ ਜਾਂਦਾ। ਸਵੇਰੇ ਇੱਕ ਤੁਕ ਆਈ, ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਧੱਗ। ਭਾਵ ਕਿ ਸੱਚੇ ਨਾਮ ਤੋਂ ਬਿਨਾਂ ਕੀ ਟਿੱਕਾ ਹੈ ਤੇ ਕੀ ਧਾਗਾ ਹੈ, ਭਾਵ ਕੀ ਜਨੇਊ ਤੋਂ ਭਾਵ ਹੈ। ਮਤਲਬ ਭਾਵ ਇਹ ਹੈ ਕਿ ਜਿੰਨਾ ਚਿਰ ਸੱਚੇ ਨਾਮ ਨਾਲ ਲਿਵ ਲੱਗੀ ਨਹੀਂ, ਜਿਸ ਨਾਮ ਦੀ ਸੰਤਾਂ ਨੇ ਗੱਲ ਕੀਤੀ ਹੈ, ਸੱਚੇ ਨਾਮ ਨਾਲ ਜਿੰਨਾ ਚਿਰ ਲਿਵ ਲੱਗੀ ਨਹੀਂ, ਓਨਾ ਚਿਰ ਬਾਹਰੀ ਭੇਖਾਂ ਦਾ ਕੀ ਫਾਇਦਾ। ਆਪਾਂ ਰਹਿਰਾਸ ਦਾ ਪਾਠ ਬਹੁਤ ਸਾਰੇ ਕਰਦੇ ਹਾਂ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਉਹ ਇਸ ਕਰਕੇ ਵਿਚਾਰ ਕਰਦੇ ਸੀ ਕਿ ਉਹ ਨਾਮ ਕਿਹੜਾ ਆ। ਨਾਮ ਉਹੀ ਹੈ ਜਿਹੜਾ ਸਾਨੂੰ ਸਤਿਗੁਰਾਂ ਨੇ ਦਿੱਤਾ ਹੈ। ਪਰ ਬਹੁਤ ਜਗ੍ਹਾ ਗੁਰਬਾਣੀ ਵਿੱਚ ਨਾਮ ਇੱਕ ਅਵਸਥਾ ਦਾ ਜ਼ਿਕਰ ਹੈ। ਉਸ ਨਾਮ ਨੂੰ ਅਸੀਂ ਰਸਨਾ ਨਾਲ ਨਾਮ ਅਸੀਂ ਸਾਰੇ ਜਪਦੇ ਹਾਂ, ਅਸੀਂ ਕਰਦੇ ਹਾਂ, ਕਰੀ ਵੀ ਜਾਂਦੇ ਹਾਂ। ਕਈ ਆਪਾਂ ਹੌਲੀ ਕਰਦੇ ਹਾਂ, ਕਈ ਵਾਜੇ ਨਾਲ ਉੱਚੀ ਉੱਚੀ ਟਾਹਰਾਂ ਮਾਰ ਕੇ ਵੀ ਕਰਦੇ ਨੇ। ਪਰ ਜਿੰਨਾ ਚਿਰ ਉਹ ਨਾਮ ਕਰਦਿਆਂ, ਜਿਸ ਤਰ੍ਹਾਂ ਸੰਤਾਂ ਨਾਲ ਗੱਲ ਕੀਤੀ ਸੀ, ਅਸੀਂ ਨਾਮ ਨਾਲ ਜਿੰਨਾ ਚਿਰ ਜੁੜ ਨਹੀਂ ਜਾਂਦੇ, ਦੂਜੇ ਰੂਪ 'ਚ ਇਹ ਕਹਿ ਲਈਏ ਕਿ ਜਿੰਨਾ ਚਿਰ ਸਾਡਾ ਮਨ ਅਫੁਰ ਨਹੀਂ ਹੋ ਜਾਂਦਾ, ਜਿੰਨਾ ਚਿਰ ਸਾਡੀਆਂ ਉਹ ਨਾਮ ਜਪਦਿਆਂ ਜਪਦਿਆਂ ਸਾਡੀ ਅਵਸਥਾ ਉਹ ਨਹੀਂ ਹੋ ਜਾਂਦੀ ਕਿ ਜਿੱਥੇ ਸਾਡਾ ਕੋਈ ਫੁਰਨਾ ਨਹੀਂ ਰਹਿ ਜਾਂਦਾ, ਜਿੱਥੇ ਸਾਡੀ ਕੋਈ ਇੱਛਾ ਨਹੀਂ ਰਹਿ ਜਾਂਦੀ, ਓਨਾ ਚਿਰ ਉਹ ਨਾਮ ਨਾਲ ਉਹ ਨਾਮ ਵਾਲੀ ਗੱਲ ਬਣੀ ਨਹੀਂ। ਉਹ ਇੱਕ ਸੱਚ ਪਾਤਸ਼ਾਹ ਹੁਕਮ ਕਰਦੇ ਨੇ ਨਾ, ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਉਹ ਨਹੀਂ ਕਿ ਜੇ ਆਪਾਂ ਰਸਨਾ ਨਾਲ ਇੱਕ ਵਾਰੀ ਜਪ ਲਿਆ ਤੇ ਆਪਾਂ ਕਾਲ ਫਾਸ ਨਿਬੜ ਗਿਆ। ਉਹ ਇਹ ਹੈ ਕਿ ਜਿਹਦੀ ਅਵਸਥਾ ਹੋ ਗਈ ਜਿੱਥੇ ਇਹ ਹੋ ਗਿਆ ਕਿ ਮੇਰਾ ਤੇ ਪ੍ਰਭੂ ਦਾ, ਮੇਰਾ ਤੇ ਪਰਮਾਤਮਾ ਦਾ ਹੁਣ ਕੋਈ ਫਰਕ ਨਹੀਂ। ਇਹ ਨਹੀਂ ਕਿ ਆਪਾਂ ਸੁਣ ਕੇ ਤੇ ਆਪਾਂ ਸਾਰੇ ਹੀ ਕਹਿ ਦਿੰਦੇ ਹਾਂ, ਕਿਉਂਕਿ ਆਪਾਂ ਸਾਰੇ ਹੀ ਗੁਰਬਾਣੀ ਸੁਣਦੇ ਹਾਂ। ਉਹ ਕਬੀਰ ਜੀ ਵੀ ਹੁਕਮ ਕਰਦੇ ਨੇ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਹਿਚਾਨੇ। ਆਪਾਂ ਸੁਣ ਲੈਂਦੇ ਹਾਂ, ਪਰ ਜਦੋਂ ਅਵਸਥਾ ਹੋ ਗਈ ਕਿ ਹੁਣ ਮੇਰਾ ਤੇ ਪ੍ਰਭੂ ਦਾ ਕੋਈ ਫਰਕ ਨਹੀਂ, ਉਸ ਇੱਕ ਛਿਨ ਧਿਆਉਣ ਨਾਲ ਫਿਰ ਬਕਾਇਦਾ ਫਿਰ ਕਾਲ ਫਾਸ ਵਿੱਚ ਨਹੀਂ ਆਉਂਦਾ। ਸੋ ਮੈਂ ਇਸ ਕਰਕੇ ਵਿਚਾਰ ਮਨ ਵਿੱਚ ਆਇਆ ਸੀ ਕਿ ਨਾਮ ਕਰਦਿਆਂ ਕਰਦਿਆਂ ਇਹ ਹੋਣਾ ਉਦੋਂ ਹੈ ਜਦੋਂ ਕਿਰਪਾ ਹੋਣੀ ਹੈ। ਉਹ ਸੱਚ ਪਾਤਸ਼ਾਹ ਸਿਮਰਨ ਦੀ ਉਸਤਤ ਕਰਦੇ ਨੇ। ਸੁਖਮਨੀ Sahib 'ਚ ਕਹਿੰਦੇ ਨੇ ਕਿ ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਉਹ ਸਾਰੀ ਅਸ਼ਟਪਦੀ ਚੱਲਦੀ ਏ। ਉਸ ਅਸ਼ਟਪਦੀ ਦੇ ਇੱਕ ਵਿੱਚ ਜਾ ਕੇ ਫਿਰ ਕਹਿੰਦੇ ਨੇ, ਸੇ ਸਿਮਰੈ ਜਿਨ ਆਪ ਸਿਮਰਾਏ। ਤੇ ਅੱਗੋਂ ਕਿੱਡੀ ਵੱਡੀ ਗੱਲ ਹੈ, ਨਾਨਕ ਤਿਨ ਕੈ ਲਾਗੋ ਪਾਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਨੂੰ ਉਹ ਆਪ ਸਿਮਰਾਉਂਦਾ, ਮੈਂ ਉਹਦੇ ਚਰਨੀ ਲੱਗਦਾ, ਮੈਂ ਉਹਦੇ ਪੈਰੀ ਪੈਂਦਾ। ਉਹ ਸਾਡੇ ਸਤਿਗੁਰੂ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਉਸ ਅਵਸਥਾ ਵਿੱਚ। ਪਰ ਮੈਂ ਅਰਜ਼ ਕਰ ਰਿਹਾ ਸੀ ਕਿ ਉਹ ਸਿਮਰਨ ਦੀ ਅਵਸਥਾ, ਉਸ ਅਵਸਥਾ ਦੀ ਪ੍ਰਾਪਤੀ ਉਹ ਹੋਣੀ ਉਹਨਾਂ ਦੀ ਕਿਰਪਾ ਨਾਲ ਹੈ। ਪਰ ਆਪਾਂ ਘੱਟੋ ਘੱਟ ਇਹ ਬਖਸ਼ਿਸ਼ ਮੰਗੀਏ, ਇਹ ਕੋਸ਼ਿਸ਼ ਕਰੀਏ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਉਹ ਆਨੰਦ ਆਵੇ ਜਿਹੜਾ ਆਪ ਜੀ ਹੁਕਮ ਕੀਤਾ ਕਿ ਉਹ ਨਾਮ ਜਪਦਿਆਂ ਜਦੋਂ ਉਸ ਨਾਮ ਦੀ ਜਦੋਂ ਭੁੱਖ ਲੱਗੇਗੀ ਤੇ ਫਿਰ ਤੇਰੇ ਦੁੱਖ ਚਲੇ ਜਾਣਗੇ, ਫਿਰ ਤੇਰੇ ਸਾਰੇ ਦੁੱਖ ਭੁੱਖ ਮਿਟ ਜਾਣਗੇ। ਸਾਨੂੰ ਵੀ ਉਸ ਨਾਮ ਦਾ ਆਨੰਦ ਆਵੇ। ਅਸੀਂ ਆਪ ਜੀ ਦੀ ਕਿਰਪਾ ਨਾਲ ਆਪ ਜੀ ਦੇ ਸਿੱਖ ਅਖਵਾਉਂਦੇ ਹਾਂ, ਆਪ ਜੀ ਦੇ ਸਿੱਖ ਅਖਵਾ ਕੇ ਆਪ ਜੀ ਦਾ ਇਹ ਨਾਮ ਲਿਆ, ਤੇ ਕਿਰਪਾ ਕਰੋ ਸਾਨੂੰ ਵੀ ਉਹ ਅਵਸਥਾ ਬਖਸ਼ੋ ਜਿਹਦੇ ਨਾਲ ਸਾਨੂੰ ਉਸ ਨਾਮ ਦੀ ਭੁੱਖ ਲੱਗੇ ਤੇ ਸਾਡੇ ਵੀ ਦੁੱਖ ਚਲੇ ਜਾਣ, ਸਾਨੂੰ ਉਸ ਨਾਮ ਦਾ ਆਨੰਦ ਆ ਸਕੇ, ਉਸ ਅਵਸਥਾ ਦੀ ਪ੍ਰਾਪਤੀ ਹੋ ਸਕੇ, ਤਾਂ ਹੀ ਅਸਲ 'ਚ ਆਨੰਦ ਆਉਂਦਾ। ਸੋ ਇਸ ਵਾਸਤੇ ਧਿਆਨ ਆਇਆ ਸੀ ਕਿ ਨਾਮ ਬਹੁਤ ਵਾਰੀ ਆਉਂਦਾ। satguru jagjit singh ਸੱਚੇ ਪਾਤਸ਼ਾਹ ਦਾ Updesh ਵਿੱਚ ਤੁਸੀਂ ਸੁਣਿਆ, ਹਰਿ ਕੋ ਨਾਮ ਸਦਾ ਸੁਖਦਾਈ। ਪਰ ਉਹ ਨਾਮ ਉਸ ਅਵਸਥਾ ਵਿੱਚ ਜਾ ਕੇ ਹੈ ਕਿ ਜਿੱਥੇ ਸਾਡੀ ਅਵਸਥਾ ਅਫੁਰ ਹੋ ਗਈ, ਜਿੱਥੇ ਸਾਡੀਆਂ ਕੋਈ ਇੱਛਾ ਮੁੱਕ ਗਈਆਂ, ਜਿੱਥੇ ਸਾਡਾ ਤੇ ਪ੍ਰਭੂ ਨਾਲ ਅਸੀਂ ਅਭੇਦ ਹੋ ਗਏ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਗੱਲਾਂ ਕਰਨ ਨੂੰ ਜੀ ਕਰਦਾ ਕਿ ਕਰਦਿਆਂ ਕਰਦਿਆਂ ਸਾਡਾ ਵੀ ਜੀ ਤੇ ਕਰੇ ਘੱਟੋ ਘੱਟ ਕਿ ਸਾਡੇ ਤੇ ਸੱਚੇ ਪਾਤਸ਼ਾਹ ਬਖਸ਼ਿਸ਼ ਤੇ ਕਰ। ਅਸੀਂ ਘੱਟੋ ਘੱਟ ਅਰਦਾਸਾਂ ਵਿੱਚ ਤਾਂ ਮੰਗੀਏ, ਗਰੀਬ ਨਵਾਜ satguru jagjit singh ਕਿਰਪਾ ਕਰ, ਬਖਸ਼ਿਸ਼ ਕਰ, ਸਾਨੂੰ ਵੀ ਅਵਸਥਾ ਦੇ। ਅਸੀਂ ਪ੍ਰਯੋਗ ਕਰਦੇ ਹਾਂ, ਬੈਠਦੇ ਹਾਂ, ਕਰਦੇ ਹਾਂ, ਤੇਰਾ ਹੁਕਮ ਮੰਨ ਕੇ ਕਰਦੇ ਹਾਂ, ਤੇਰੇ ਚਰਨਾਂ 'ਚੋਂ ਮੰਗਦੇ ਹਾਂ। ਹੋਣਾ ਉਹ ਏ ਜੋ ਤੂੰ ਦੇਣਾ, ਪਰ ਤੇਰੇ ਚਰਨਾਂ ਵਿੱਚ ਅਰਦਾਸ ਹੈ, ਕਿਰਪਾ ਕਰ ਸਾਨੂੰ ਵੀ ਉਹ ਅਵਸਥਾ ਦੇ। ਇੰਨੀ ਅਰਜ਼ ਕਰਕੇ ਆਗਿਆ ਲੈਣਾ। ਸਤਿ Sri ਅਕਾਲ।